ਆਹ ਨੌ ਸੌ ਛੱਬੀ ਵੈਰਾਈਟੀ ਆ ਬਈ ਨਰਮੇ ਦੀ, ਹਨਾ। ਤੇ ਵੈਸੇ ਤਾਂ ਸਾਡੇ ਨਾ ਏਰੀਏ 'ਚ ਨਰਮੇ ਬਹੁਤ ਜ਼ਿਆਦਾ ਖਰਾਬ ਹੋ ਗਏ ਪਾਣੀ ਖੜਨ ਕਰਕੇ, ਪਰ ਨਾ ਇਹ ਤੇ ਬਰਾਨੀ ਵਾਹਣ ਇੱਧਰਲੇ ਪਾਸੇ ਵਾਹਣ ਵੀ ਉੱਚੇ ਆ ਤੇ ਪਾਣੀ ਚੜ੍ਹਦਾ ਨਹੀਂ, ਪਾਣੀ ਨੇ ਮਾਰ ਨਹੀਂ ਕੀਤੀ ਗੀ। ਤੇ ਇੱਧਰਲੇ ਪਾਸੇ ਏਰੀਏ 'ਚ ਨਰਮੇ ਸੋਹਣੇ ਖੜੇ ਆ। ਤੇ ਆਹ ਨਰਮਾ ਤੁਸੀਂ ਵੇਖ ਸਕਦੇ ਹੋ। ਪਹਿਲਾਂ ਤਾਂ ਤੁਸੀਂ ਇਹਦਾ ਕੱਦ ਵੇਖੋ, ਆਹ ਵੇਖੋ ਬਈ, ਮੇਰੇ ਤੋਂ ਵੀ ਮਤਲਬ ਕਿ ਡੇਢ ਫੁੱਟ ਦੇ ਨੇੜੇ ਤੇੜੇ ਉੱਚਾ ਇਹ ਬੂਟਾ, ਤੇ ਮਤਲਬ ਕਿ ਛੇ ਸਾਢੇ ਕੁ ਛੇ ਫੁੱਟ ਤੱਕ ਦਾ ਬੂਟਾ ਇਹ। ਇੱਕ ਬੂਟਾ ਨਹੀਂ ਗਾ, ਸਾਰੇ ਹੀ ਆਏ ਆ, ਤੁਸੀਂ ਦੇਖ ਸਕਦੇ ਹੋ, ਸਾਰੇ ਹੀ ਆਏ ਆ ਬਾਈ ਜਿੰਨੇ ਵੀ ਇਹ ਹੈਗੇ ਆ। ਬਹੁਤ ਜ਼ਿਆਦਾ ਕੱਦ ਆ, ਬੜਾ ਵਧੀਆ। ਤੇ ਬਾਈ ਕੱਲਾ ਕੱਦ ਨਹੀਂ, ਟਿੰਡੇ ਵੀ ਵਧੀਆ ਲੱਗੇ ਇਹਨਾਂ ਨੂੰ, ਹਨਾ। ਤੇ ਟਿੰਡੇ ਦਾ ਸਾਈਜ਼ ਵੀ ਵਧੀਆ ਆ। ਟਿੰਡੇ ਦਾ ਸਾਈਜ਼ ਚੈੱਕ ਕਰੋ ਬਾਈ ਤੁਸੀਂ, ਆਹ ਵੇਖੋ, ਇਹ ਬੂਟਿਆਂ ਦੇ ਆਏ ਆ। ਇਹ ਇਹ ਉਦੋਂ ਵੀ ਵੱਡਾ ਵੇਖੋ। ਤੇ ਮਤਲਬ ਕਿ ਖਿੜਿਆ ਵੀ ਖੜਾ। ਹੁਣ ਜਿਹੜੇ ਪਹਿਲਾਂ ਵਾਲੇ ਸੀਗੇ ਟਿੰਡੇ ਉਹਦੇ ਬੂਮ ਸਾਡੇ ਬੰਨੀ ਹੈ ਨਹੀਂਗੇ ਜਿਹੜੇ ਆਉਂਦੇ ਆ ਸਪਰੇਆਂ ਕਰਨ ਵਾਲੇ। ਹੁਣ ਮਜਬੂਰੀ ਇਹ ਬਣ ਗਈ ਹੈ ਵੀ ਟਰੈਕਟਰ ਵਿੱਚ ਵਾੜ ਕੇ ਸਣੇ ਟੈਂਕੀ ਤੇ <clears throat> spray ਕਰਦੇ ਆ, ਫਿਰ ਇਹ ਸਾਰੇ ਨਰਮੇ ਦੇ ਉੱਤੇ ਪੈਂਦੀ ਹੈ ਬਈ।